ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਰਸੀ ਬੈੜ ਤਾਜੀ ਸੂਈ ਵੀ, ਮਗਰ ਬੱਚਾ ਫੀਮੇਲ ਕਾਫ ਆ, ਰੇਟ ਡਿਟੇਲ ਇਨਫੋਰਮੇਸ਼ਨ ਸਾਰੀ ਵੀਰ ਤੋਂ ਲੈਣੇ ਆ। ਆਓ ਅੱਗੇ ਕਰੀਏ ਗੱਲਬਾਤ। ਵੀਰੇ ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ੍ਰੀ ਅਕਾਲ ਬਾਈ। ਨਾਮ ਬਾਈ ਸ਼ੀਰਾ, ਪਿੰਡ ਫਤਿਹਗੜ੍ਹ ਛੰਨਾ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ?
ਇਕਿਆਸੀ ਚਾਰ ਸੌ ਇਕਾਹਠ ਸੱਤਰ ਅੱਠ ਸੌ ਨੌਂ।
ਇਕਿਆਸੀ ਚਾਰ ਸੌ ਇਕਾਹਠ ਸੱਤਰ ਠੀਕ ਹੈ।
ਸੱਤਰ ਅੱਠ ਸੌ ਨੌਂ।
ਸਟਾਰਟਿੰਗ ਬਾਈ ਪਹਿਲਾਂ ਆਪਾਂ ਜੇਰ ਹੀ ਦਿਖਾ ਦਈਏ ਹਨਾ। ਜੇਰ ਆ ਪਈ ਆ, ਓਕੇ ਆ।
ਹਾਂ ਬਾਈ, ਜੇਰ ਜੂਰ ਓਕੇ ਪਈ ਜਾਂਦੀ।
ਢਕੀ ਨੂੰ ਮੜੀ ਕਿਹ ਵਜੇ ਵੀਰੇ ਇਹ?
ਇਹ ਬਾਈ ਹੋ ਗਏ ਹੋਣਗੇ ਇਹਨੂੰ ਛੇ ਸੱਤ ਘੰਟੇ ਸੂਈ ਨੂੰ।
ਵੀਰੇ ਦਿਨ ਚੜ੍ਹੇ ਸੂਈ ਹੋਣੀ ਆ।
ਹਾਂ ਹਾਂ, ਬਸ ਮਤਲਬ ਤਿੰਨ ਚਾਰ ਕੁ ਵਜੇ ਸੂਈ ਆ ਗਈ।
ਠੀਕ ਹੈ, ਜੇਰ ਦਿਖਾਤੀ ਆਪਾਂ ਤੇ ਬੱਚਾ ਇਹਨੇ ਦੇਤੀ ਬੱਚੀ ਹਨਾ।
ਹਾਂ ਹਾਂ, ਬੱਸੀ ਆ ਬਾਈ।
ਸੂਆ ਕਿਹੜਾ ਸੂਈ ਆ?
ਸੂਆ ਦੂਜਾ ਸੂਆ ਬਾਈ ਇਹ।
ਚੋਣ ਚਵਾ ਕਿਵੇਂ ਨਿਕਲਿਆ?
ਚੋਣ ਚਵਾਨ ਜਮਾ ਓਕੇ ਹੈ, ਪੌਂਡੇ ਨਾਲ ਦੀ ਚਵਾਈ ਆ ਗਈ।
ਧਾਰਾਂ ਤੋਂ ਇੱਕ ਨੰਬਰ।
ਜਮਾ ਜਮਾ ਨਹੀਂ।
ਕਿੰਨਾ ਕੁ ਅੰਦਾਜ਼ਾ ਦੁੱਧ ਦੇ ਦੂਗੀ ਇਹ?
ਅੰਦਾਜ਼ਾ ਬਾਈ ਐ ਗਰਮੀ ਆ, ਵੀਹ ਬਾਈ ਕਿਲੋ ਮੰਨ ਕੇ ਚੱਲੇ ਨਾ, ਵੀਹ ਕਿਲੋ ਖੁੱਲਾ ਪਾ ਦੂਗੀ।
ਨਿਆਣਾ ਵਗੈਰਾ ਵਧੀਆ ਪਾਉਂਦੀ ਆ?
ਹਾਂ ਹਾਂ ਬਾਈ, ਬਿਨਾਂ ਨਿਆਣੇ ਤੋਂ ਵੀ ਨਹੀਂ ਕੋਈ ਉਹ।
ਚਾਹੁੰਦਾ ਦੇਖ ਸਕਦੇ ਹੋ, ਧਾਰਾਂ ਪਹਿਲਾਂ ਮਾਰ ਕੇ ਦਿਖਾਉਂਦੇ ਆ। ਵੀਰੇ ਚਵਾਈ ਦੇਖੋ ਯਾਰ, ਕਿਆ ਬਾਤ ਆ, ਸੋਹਣਾ ਸਾਫ ਸੁਥਰਾ ਵੀਰੇ, ਮੋਟਾ ਮੋਟਾ ਚੋਣਾ ਜਮਾ ਹਨਾ। ਯਾਰ ਦੇਖੋ ਵਧੀਆ ਪਸਮਾਤ ਆ ਗਈ, ਛੱਲ ਵਗੈਰਾ ਵੀ ਨਾਲ ਮਾਰੀਆਂ ਨੇ ਤੇ ਚੋਣ ਚਵਾ ਦੀ ਵੀਰੇ ਜਮਾ ਆਉਂਦਾ ਸਵਾਦ ਹਨਾ।
ਬਾਈ ਓਕੇ ਜਮਾ ਐਨ ਹਨਾ।
ਠੀਕ ਹੈ ਜੀ, ਕੋਈ ਭੂਰ ਸਾਰਨ ਮੂਹਰੇ ਥਾਣੇ ਦੋ ਧਾਰਾਂ ਹੋਰ ਮਾਰਦੇ। ਸੋ ਦੇਖੋ ਯਾਰ ਕਿਆ ਬਾਤ ਆ, ਮੋਟਾ ਮੋਟਾ ਚੋਣਾ ਜਮਾ। ਦੁੱਧ ਦੀ ਗੱਲ ਕਰੀਏ ਵੀਹ ਕਿਲੋ ਤੇ ਬਾਈ ਰੇਟ ਇਹਦੇ ਕੀ ਰੱਖਿਆ? ਬਸ ਕਰ ਬੰਦੇ ਬੱਚਾ।
ਰੇਟ ਬਾਈ ਕੁਛ ਕਰਾਈ ਚੱਲੇ ਹਨਾ, ਬਹੱਤਰ ਹਜ਼ਾਰ ਰੁਪਏ ਦੇ ਦਾਂਗੇ।
ਧੋਰੀ ਬਾਹਰ ਨੂੰ ਕੱਦ ਕਾਠ ਵਗੈਰਾ ਦੇਖੋ, ਸੀਲ ਠੰਡੀ ਆ, ਧਾਰਾ ਮਾਰ ਕੇ ਦਿਖਾ ਦੇ, ਜੇਰ ਬੱਠਲ ਚ ਪਈ ਆ, ਬੱਚਾ ਮਗਰ ਬੱਚੇ ਤੇ ਰੇਟ ਬਹੱਤਰ ਹਜ਼ਾਰ ਰੁਪਿਆ। ਬਹੱਤਰ ਹਜ਼ਾਰ ਚੋਂ ਘਰ ਆਏ ਬੰਦੇ ਛੋਟ ਛੱਪਾ ਕਰ ਦਾਂਗੇ।
ਹਾਂ ਬਾਈ, ਮਾੜਾ ਮੋਟਾ ਹੀ ਹੋ ਛੋੜ ਦਾ ਆਪਾਂ।
ਸੋ ਮਾੜਾ ਮੋਟਾ ਹੀ ਹੋਊਗਾ, ਬਾਹਲਾ ਪਚਾਸੀ ਨੱਬੇ ਵੀਰ ਨੇ ਮੰਗਿਆ ਕੋਈ ਨਹੀਂ। ਮੋਟਾ ਮੋਟਾ ਥਾਣਾ, ਝੋਲੀ ਚੰਗੀ ਆ, ਤਾਜੀ ਸੂਈ ਆ। ਮੇਨ ਗੱਲ ਕੀ ਹੁੰਦਾ, ਤਾਜ਼ਾ ਪਸ਼ੂ ਆਪਾਂ ਲੈਂਦੇ ਆ, ਜੇਰ ਦਾ ਡਰ ਹੁੰਦਾ, ਧਾਰਾਂ ਡਰ ਹੁੰਦਾ। ਤੇ ਪਸਮਾ ਦੇਖੋ ਚਾਰੇ ਥਣਾਂ ਦਾ, ਇਹ ਗਾਡਰਾ ਵਰਗਾ ਪਸਮਾ ਪਿਆ ਜਮਾਂ, ਜਿਵੇਂ ਹਾਈਵੇ ਤੇ ਵੱਡੇ ਗਾਡਰ ਧਰਦੇ ਆ ਜਮਾਂ। ਬੱਚੀ ਮਗਰ ਆ, ਰੇਟ ਬਹੱਤਰ ਹਜ਼ਾਰ। ਮੇਰੇ ਹਿਸਾਬ ਨਾਲ ਇਦਾਂ ਦੀ ਬੈਠ ਤੁਸੀਂ ਕਾਪੀ ਤੇ ਖਰਚਾ ਲਾ ਕੇ ਤਿਆਰ ਕਰਨ ਲੱਗੇ ਲੱਖ ਬਾਈ ਜੀ ਖਾਊਗੀ। ਬਹੱਤਰ ਹਜ਼ਾਰ ਚੋਂ ਛੋਟ ਛੱਪਾ ਵੀਰ ਕਰ ਦੂ, ਜੇਰ ਦਾ ਰੋਕਿਆ ਜਮਾ। ਅੱਗੇ ਆਪਾਂ ਦੇਖਦੇ ਪਏ ਵੀਰੇ ਦੋ ਪਾਲਕ ਕੱਟੀਆਂ ਹਨਾ।
ਹਾਂ ਬਾਈ, ਚੰਗੇ ਚੰਗੇ ਰਿਕਾਰਡ ਦੀਆਂ ਕੱਟੀਆਂ, ਚੰਗੇ ਰਿਕਾਰਡ ਦੀਆਂ ਕੱਟੀਆਂ ਨੇ, ਜੈਡ ਬਲੈਕ ਕੱਟੀਆਂ।
ਠੀਕ ਠੀਕ ਆ, ਥਣ ਤੋਂ ਚੰਗੇ ਚਾਰਾਂ ਦੇ
ਜਮਾ ਐ ਪੈਣ ਦੇ ਹਨਾ, ਜਿਵੇਂ ਗੱਭਣਾਂ ਹੁੰਦੀਆਂ ਨੇ।
ਜਾਇਜ਼ ਗੱਲ ਆ, ਥਣ ਸੋਹਣੇ ਹਨਾ ਕੱਟੀਆਂ ਦੇ।
ਹਾਂ, ਜੈਡ ਬਲੈਕ ਨੇ ਹੈਗੀਆਂ ਬਾਈ।
ਠੀਕ ਹੈ, ਰਿਕਾਰਡ ਵਗੈਰਾ ਕੀ ਇਹਨਾਂ ਦਾ?
ਰਿਕਾਰਡ ਬਾਈ ਸੋਲਾਂ ਸਤਾਰਾਂ ਕਿਲੋ ਵਾਲੀ ਮੱਝਾਂ ਦੀ ਕੱਟੀਆਂ ਨੇ। ਮੈਂ ਗਾਂ ਛੱਡ ਕੇ ਆਈ ਹਰਿਆਣੇ ਜੱਟਾਂ ਵਾਲੀ, ਠੀਕ ਹੈ ਨਾ, ਉੱਥੇ ਆਪਣਾ ਮਿੱਤਰ ਡਾਕਟਰ ਆ ਗਿਆ, ਉਹ ਡੇਅਰੀ ਆ, ਉਹ ਡੇਅਰੀ 'ਚ ਦੋਨੇ ਕੱਟੀਆਂ ਆਈਆਂ ਨੇ।
ਠੀਕ ਹੈ, ਉੱਥੋਂ ਲੈ ਜਾਂਦੇ। ਰੇਟ ਕੀ ਇਹਨਾਂ ਦਾ?
ਰੇਟ ਬਾਈ ਚਾਲੀ ਹਜ਼ਾਰ ਰੁਪਇਆ ਕਰਦੇ ਆ ਜੋੜੇ ਦਾ।
ਧੋਰੀ ਬਾਹਰ ਨੂੰ ਮੂੰਹ ਮੱਥਾ ਫੇਸ ਕੁਆਲਿਟੀ ਪਹਿਲਾਂ ਦੇਖ ਸਕਦੇ ਹੋ ਕੱਟੀਆਂ ਜੈਡ ਬਲੈਕ ਆ ਦੋਨੇ। ਮੇਨ ਗੱਲ ਹਰਿਆਣਾ ਦੇ ਵਿੱਚੋਂ ਵੀ ਦੱਸਦਾ ਕਿ ਗਾਂ ਛੱਡਣ ਗਿਆ ਸੀ, ਉੱਥੋਂ ਚਾਰ ਮਿੱਤਰ ਤੋਂ ਕਢਾ ਲਿਆ ਨਾਲ ਤੇ ਕੱਟੀਆਂ ਚੰਗੀਆਂ, ਚਾਲੀ ਹਜ਼ਾਰ ਰੁਪਏ ਕੀਮਤ ਆ।
ਬਹੁਤ ਚੰਗੀਆਂ ਨੇ ਬਾਈ।
ਚੌਦਾਂ ਪੰਦਰਾਂ ਕਿਲੋ ਵਾਲੇ ਮੱਝਾਂ ਦੇ ਕੱਟੀਆਂ ਦੱਸਦਾ, ਪਰ ਬਾਕੀ ਚੰਗੀ ਆਪਾਂ ਕੇਅਰ ਕਰਾਂਗੇ ਇਹਨਾਂ ਦੇ, ਸੋਹਣੇ ਆਉਣ ਟਾਈਮ ਦੇ ਵਿੱਚ ਮੱਝਾਂ ਤਿਆਰ ਹੋਣਗੀਆਂ। ਬਾਕੀ ਇਹ ਸੌਦਾ ਘਾਟੇ ਵਾਲਾ ਤਾਂ ਹੈ ਹੀ ਨਹੀਂਗਾ, ਇਹ ਤਾਂ ਸੋਨਾ ਜ਼ਮੀਨ ਕੱਟੀ ਹਕੀਕਤ ਵੱਧਦੀ ਹੈ ਕਿ ਮੇਰੇ ਕੋਲ ਵਧੀਆ ਹੈਗੀਆਂ ਇਹ ਚੀਜ਼ਾਂ ਚੀਜ਼ਾਂ।
ਚੱਲ ਦੇਖੋ ਜਮਾ, ਕਿਆ ਬਾਤਾਂ ਨੇ ਯਾਰ ਇਹਦਾ। ਚਾਲੀ ਹਜ਼ਾਰ ਜੇ ਕਿ ਵੀ ਦੋਨੇ ਜੋੜਾ ਹੀ ਦੇਵਾਂ ਇਕੱਠੇ ਹੀ ਆਪਾਂ।
ਹਾਂ, ਕੱਲੀ ਕੱਲੀ ਲੈਣੀ ਹੋ ਤਾਂ ਵੀ ਨਹੀਂ ਕੋਈ ਹਨਾ, ਕਿਸੇ ਦੀ ਕੋਈ ਉਹ ਨਹੀਂ ਹੁੰਦੀ।
ਚਲੋ ਇਹ ਹਿਸਾਬ ਕਿਤਾਬ ਕਰ ਲਾਂਗੇ ਹਨਾ।
ਹਾਂ, ਥਣ ਚਾਰ ਚਾਰ ਆ ਜਮਾ ਜੈਡ ਬਲੈਕ ਨੇ, ਕੋਈ ਹੋਰ ਨਹੀਂ।
ਥਣ ਚਾਰ ਚਾਰ ਆ ਹਨਾ। ਮੈਂ ਨਿੱਕੀ ਪਾਲਕ ਬੱਚੀ ਦੇਖ ਰਹੇ ਆ, ਕਿੰਨੀ ਕੁ ਉਮਰ ਹੈ ਇਹਦੀ?
ਇਹ ਬਈ ਦਸ ਕੁ ਮਹੀਨਿਆਂ ਦੀ ਹੋਊਗੀ ਇਹ।
ਥਣ ਚਾਰ ਹੀ ਆ ਹਨਾ।
ਹਾਂ ਹਾਂ ਬਾਈ, ਹਾਂ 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 ਬਾਈ।
ਲੈ ਕੇ ਆਂਦੀ ਆਪਾਂ। ਕੀ ਮੁੱਲ ਕੀ ਇਹਦਾ?
ਮੁੱਲ ਬਈ ਇਹਦਾ ਚੌਦਾਂ ਹਜ਼ਾਰ ਰੁਪਇਆ ਦਾ, ਮਾਨ ਤਾਨ ਹੋ ਜਾਊਗਾ।
ਮਾਨ ਤਾਨ ਧੋਰੀ ਬਾਹਰ ਨੂੰ ਲਿਆ ਚੌਦਾਂ ਹਜ਼ਾਰ ਨੂੰ ਬਾਹਰ ਨੂੰ। ਇਸ ਕੁਆਲਿਟੀ ਵਗੈਰਾ ਦੇਖੋ ਬੱਚੀ ਦੀ, ਸੋਹਣੀ ਯਾਰ, ਨੋਸ ਪੈਨ ਵਗੈਰਾ ਹਨਾ, ਤੇ ਸਾਫ ਸੁਥਰੀ। ਕਹਿੰਦਾ ਵਾ ਕਿਸੇ ਪਾਸੋਂ ਹੱਥ ਤਰਾਣੀ। ਚੌਦਾਂ ਹਜ਼ਾਰ ਰੁਪਏ ਕੀਮਤ ਆ। ਜਿਹੜੇ ਕਹਿੰਦੇ ਕਿ ਬੱਚੀ ਲੈਣੀ ਆ, ਸੋਹਣੀ ਬੱਚੀ ਆ ਤੇ ਕੋਈ ਇਹ ਪੇਟਲ ਬੱਚੀ ਨਹੀਂ। ਤਕਰੀਬਨ ਸਿਰੇ ਵੀਰੇ ਸਾਮ ਮੰਨ ਕੇ ਚੱਲੇ ਵੀ ਛੇ ਮਹੀਨੇ ਸਾਹਮਣੇ ਹੋਊ ਹਨਾ।
ਹਾਂ ਹਾਂ ਬਈ, ਛੇ ਸੱਤ ਮਹੀਨੇ ਤੋਂ।
ਦੀਵਾਲੀ ਦੇ ਨੇੜੇ ਜਾ ਕੇ ਗੱਭਣ ਹੋਣ ਵਾਲੀ ਹੋਊਗੀ ਜਮਾ।
ਹਾਂ ਹਾਂ, ਵਧੀਆ ਰੁੱਤ ਚ ਹੋ ਹੋ
ਤੇ ਬਾਕੀ ਕੀਮਤ ਚੌਦਾਂ ਹਜ਼ਾਰ ਰੁਪਈਆ, ਤੇ ਐਵੇਂ ਕਹਿ ਦਈਏ ਮਾਂ ਤੀਹ ਦਿਨ ਦੀ, ਚਾਲੀ ਦਿਨ ਦੀ, ਉਹ ਗੱਲਾਂ ਫਾਇਦਾ ਕੋਈ ਨਹੀਂ ਹਨਾ।
ਹਾਂ ਬਾਈ, ਮੰਗੀਆਂ ਦੇ ਪੱਚੀ ਪੱਚੀ ਦੀ ਮੰਗੀ ਜਾਂਦੇ ਹਨਾ। ਚਲ ਆਪਾਂ ਨੂੰ
ਚੌਦਾਂ ਹਜ਼ਾਰ ਰੁਪਈਆ ਰੇਟ ਜਮਾ ਜੈਨੂਅਨ ਜੜਦਾ ਬੁਰਦਾ ਰੇਟ ਆ ਜਮਾ। ਤੁਹਾਡੇ ਪਸੰਦ ਵੀ ਆਊਗੀ, ਗੱਡੀ ਲੈ ਕੇ ਵੀ ਸ਼ੱਕ ਆ ਜਾਓ, ਇਹ ਨਹੀਂ ਗੱਲ। ਤੇ ਬਸ ਇੱਕ ਗੱਲ ਦੱਸ ਦਿਓ, ਕੋਈ ਗੰਢ ਮਰੋੜੀ ਤਾਂ ਨਹੀਂ ਇਹਦੇ ਕੋਈ?
ਬਾਈ ਕੁਛ ਵੀ ਨਹੀਂ ਹੈਗੀ, ਜੇ ਹੋਈ ਆਪਾਂ ਠੀਕ ਹੈ ਨਾ, ਕਿਸੇ ਪਾ ਕਿਸੇ ਪਾਸੇ ਵੀ ਨਹੀਂ ਕੋਈ, ਜੇ ਕੋਈ ਐਕਸਟਰਾ ਕੋਈ ਚੀਜ਼ ਹੋਈ ਆਪਾਂ ਕਿਰਾਇਆ ਦੇ ਦਾਂਗੇ ਅਗਲਾ, ਠੀਕ ਹੈ ਨਾ।
ਬਸ ਗੱਡੀ ਦਾ ਕਿਰਾਇਆ ਡਬਲ ਦੇਣਾ ਪਊ। ਬਸ ਜੈਨੂਅਨ ਗੱਲ ਆ।
ਉਹ ਇਹ ਬਾਈ ਐਰ ਸ਼ਹਿਰ ਆ ਗਈ, ਗੁਲਾਬੀ ਨੱਕ ਆ ਗਿਆ, ਠੀਕ ਹੈ ਨਾ।
ਅੱਗੇ ਜਿਹੜੀ ਬੱਚੀ ਦੇਖਦੇ ਜਰਸੀ ਦੀ। ਠੀਕ ਠੀਕ ਹੈ।
ਇਹਦੀ ਮਾਂ ਵੀ ਮੰਨ ਕੇ ਚੱਲਣਾ ਵੀ ਆਪਾਂ ਹੀ ਲੈਤੀ ਸੀਗੀ, ਇਹਦੀ ਮਾਂ ਦੀ ਵੀਡੀਓ ਪਈ ਆ। ਭਲੂਣ ਸੂਣਾ ਇਹ, ਮੂੰਹੋਂ ਚਾਰ ਦੰਦ ਆ ਗਈ ਇਹ
ਕਿੰਨਾ ਕੁ ਦੁੱਧ ਦੇ ਦੂਗੀ?
ਬਾਈ, ਸੋਲਾਂ ਸਤਾਰਾਂ ਕਿਲੋ ਮੰਨ ਕੇ ਲੈ ਜੇ ਗਰਮੀ ਦੇ।
ਪੈਸੇ ਕਿੰਨੇ ਕੁ ਲੈਣੇ? ਗੱਲ ਤਾਂ ਪੈਸੇ ਦੇ ਮੁੱਲਦੀ ਹੈਗੀ।
ਪੈਸੇ ਬਾਈ ਸੱਠ ਹਜ਼ਾਰ ਦੀ ਦੇ ਦਾਂਗੇ, ਮਾਨ ਤਾਨ ਕਰ ਦਾਂਗੇ।
ਤੋਰੀ ਫਿਰ ਬਾਹਰ ਨੂੰ। ਕੱਦ ਕਾਠ ਵਗੈਰਾ ਸੋਹਣਾ ਸਾਫ ਸੁਥਰਾ, ਸੱਠ ਹਜ਼ਾਰ ਰੁਪਈਆ ਇਹਦੇ ਵਿੱਚੋਂ ਮਾਨਤਾਨ ਹੋ ਜਾਊਗਾ। ਕੋਈ ਜਰਸੀ ਮੰਨ ਲਏ, ਕੋਈ ਐਰਸਰ ਮੰਨ ਲਏ, ਕੋਈ ਕੁਛ ਮੰਨ ਲਿਓ, ਪਰ ਦੁੱਧ
ਐਰ ਸ਼ਹਿਰ ਆਪਣੇ ਕੋਲ, ਇਹਦੀ ਮਾਂ ਵੀ ਇਹੀ ਸੀ ਰਮਨ ਦੇ ਆਹ।
ਇਹ ਥੋੜੇ ਜਰਸੀ ਵਿੱਚੋਂ ਨਿਕਲੀ ਲੱਗਦੀ ਹੈ ਕਿਤੋਂ ਹਨਾ।
ਨਹੀਂ, ਇਹਦੀ ਮਾਂ ਇਹੀ ਜੀ ਹੋਈ ਸੀ, ਥੋੜਾ ਜਿਹਾ ਡੱਬ ਸੀਗਾ, ਐਰ ਸ਼ਹਿਰ ਸੀਗੀ, ਬਹੁਤ ਢਾਂਚੇ ਵਾਲੀ ਸੀਗੀ ਉਹ ਵੀ।
ਠੀਕ ਹੈ ਠੀਕ ਹੈ। ਅਬ ਨਾਸ ਬੱਗੀ ਬਰਾਊਨ ਆ ਗਈ ਹਨਾ।
ਹਾਂ ਹਾਂ ਹਾਂ
ਸੱਠ ਦੇ ਵਿੱਚੋਂ ਮਾਨਤਾਨ ਤਾਂ ਕਰ ਦੇਗਾ।
ਹਾਂ ਹਾਂ ਬਾਈ, ਮਾਨ ਤਾਨ ਹੋ ਜਾਊਗਾ। ਹੁਣ ਕੱਚੀ ਵਾਲਾ ਲੈ ਕੇ ਜਾਊਗਾ ਜਾਂ ਹਫ਼ਤਾ ਬਾਕੀ ਪਿਆ ਗਾ।
ਜਾਇਜ਼ ਗੱਲ ਆ। ਸੱਠ ਹਜ਼ਾਰ ਰੁਪਈਆ ਮੇਰੇ ਹਿਸਾਬ ਨਾਲ ਜਿਹੜੇ ਵੀ ਨੇ ਰੇਟ ਕਰਿਆ ਯਾਰ, ਤੁਹਾਡੇ ਪਸੰਦ ਜ਼ਰੂਰ ਆਉਣਗੇ। ਮੇਰੇ ਉੱਪਰ ਦਾ ਜ਼ਰੂਰ ਫਾਰਮ ਮੰਨ ਲੱਗੇ ਹੈਗੇ। ਬੱਚੀ ਦਿਖਾਤੀ ਪਾਲ ਕੇ ਕੱਟੀਆਂ ਤੇ ਬੈਠ ਤਾਜੀ ਸੂਈ ਵੀ ਜੇਰ ਮਗਰਾ ਬੱਚਾ ਚੱਟੀ ਜਾਂਦੀ ਹੈ। ਪਿੰਡ ਫਤਿਹਗੜ੍ਹ ਛੰਨਾ, ਜ਼ਿਲ੍ਹਾ ਬਰਨਾਲਾ, ਜਿਹੜਾ ਟਾਈਲੈਂਡ ਫੈਕਟਰੀ ਵਾਲਾ ਪਿੰਡ ਹੈਗਾ। ਨੰਬਰ ਬੋਲ ਜੀ ਭਰਾ ਆਪਣਾ।
ਇਕਿਆਸੀ ਚਾਰ ਸੌ ਇਕਾਹਠ ਸੱਤਰ ਅੱਠ ਸੌ।
ਵੀਡੀਓ ਦੇਖਣ ਲਈ।